ਹੈਲੋ, ਸਾਰੇ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਅੱਜ ਆਪਣਾ ਇਸ ਚੈਨਲ ਦੇ ਉੱਤੇ ਦੂਜਾ ਲੈਕਚਰ ਹੈ, ਨਵਾਂ ਚੈਨਲ ਸ਼ੁਰੂ ਕੀਤਾ ਆਪਣਾ। ਸੋ ਉਮੀਦ ਹੈ ਤੁਹਾਨੂੰ ਮੇਰਾ ਕੰਮ ਜਿਹੜਾ ਚੰਗਾ ਲੱਗਿਆ ਹੋਊਗਾ, ਸੋ ਸਪੋਰਟ ਕਰਿਓ। ਅੱਗੇ ਚੱਲਦੇ ਹਾਂ, ਆਪਾਂ ਗੱਲ ਕਰਦੇ ਹਾਂ, ਸਾਡੇ ਕੋਲ ਜਿਹੜਾ ਵਿਸ਼ਾ ਹੈ ਪ੍ਰਿੰਸੀਪਲ ਸੁਜਾਨ ਸਿੰਘ ਬਾਰੇ। ਪ੍ਰਿੰਸੀਪਲ ਸੁਜਾਨ ਸਿੰਘ ਮਹੱਤਵਪੂਰਨ ਕਹਾਣੀਕਾਰ ਹੈ, ਮਹੱਤਵਪੂਰਨ ਲੇਖਕ ਹੈ। ਸੋ ਉਹਨਾਂ ਬਾਰੇ ਆਪਾਂ ਅੱਜ ਗੱਲ ਕਰਨੀ ਹੈ। ਪ੍ਰਿੰਸੀਪਲ ਸੁਜਾਨ ਸਿੰਘ ਬਾਰੇ ਆਪਾਂ ਉਹੀ ਗੱਲ ਕਰਾਂਗੇ ਜਿਹੜੀ ਪੇਪਰਾਂ ਦੇ ਵਿੱਚ ਆਉਂਦੀ ਹੈ, ਜਿਹੜੀ ਮਹੱਤਵਪੂਰਨ ਹੈ ਜਾਂ ਜਿਹੜੀ ਪਹਿਲਾਂ ਗੱਲ ਹੋਈ ਹੋਈ ਹੈ। ਸੋ ਉਹ ਮਹੱਤਵਪੂਰਨ ਗੱਲਾਂ ਜਿਨ੍ਹਾਂ ਦੇ ਵਿੱਚੋਂ ਪੇਪਰ ਆਉਂਦਾ ਹੈ, ਉਹਨਾਂ ਬਾਰੇ ਆਪਾਂ ਅੱਜ ਪੰਛੀ ਝਾਤ ਪਾਉਣੀ ਹੈ। ਸੋ ਆਓ ਆਪਾਂ ਲੈਕਚਰ ਦੇ ਅੱਗੇ ਵਧਦੇ ਹਾਂ, ਜੀਵਨ ਬਾਰੇ ਗੱਲ ਕਰਦੇ ਹਾਂ। ਪ੍ਰਿੰਸੀਪਲ ਸੁਜਾਨ ਸਿੰਘ ਦਾ ਜਨਮ 29 ਜੁਲਾਈ 1909 ਈਸਵੀ ਨੂੰ ਹੁੰਦਾ ਹੈ। ਪਿਤਾ ਦਾ ਨਾਮ ਹਕੀਮ ਸਿੰਘ ਹੈ, ਕਈ ਥਾਂ ਤੇ ਹਾਕਮ ਸਿੰਘ ਵੀ ਮਿਲਦਾ ਹੈ, ਕਈ ਥਾਈਂ ਬੂਟਾ ਸਿੰਘ ਵੀ ਮਿਲਦਾ ਹੈ, ਪਰ ਕਿਹਾ ਜਾਂਦਾ ਕਿ ਜਿਹੜਾ ਹਕੀਮ ਸਿੰਘ ਸੀਗਾ ਅਸਲ ਦੇ ਵਿੱਚ ਉਹ ਨਾਨਾ ਜੀ ਸੀਗੇ ਉਹਦੇ, ਤੋਂ ਨਾਨਾ ਜੀ ਨੇ ਗੋਦ ਲੈ ਲਿਆ ਸੀਗਾ, ਸੋ ਉਹੀ ਨਾਮ ਜਿਹੜਾ ਆਪ ਦਾ ਚੱਲਦਾ ਆਉਂਦਾ। ਮਾਤਾ ਦਾ ਨਾਮ ਜਮਨਾ ਦੇਵੀ ਤੇ ਜੀਵਨ ਸਾਥੀ ਆਪ ਦੀ ਪਤਨੀ ਦਾ ਨਾਮ ਜੋਗਿੰਦਰ ਕੌਰ ਹੈ। ਆਪ ਦਾ ਵਿਆਹ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਸਾਂਝੇ ਪੰਜਾਬ ਦੇ ਵਿੱਚ ਹੋਇਆ ਸੀਗਾ। ਮਹੱਤਵਪੂਰਨ ਸਵਾਲ ਇਹ ਬਣ ਜਾਂਦਾ ਕਈ ਵਾਰ ਕਿ ਆਪ ਦੀ ਮੌਤ ਜਾਂ ਦੇਹਾਂਤ ਕਿੰਨੇ ਈਸਵੀ ਦੇ ਵਿੱਚ ਹੋਇਆ ਸੀਗਾ। ਸੋ ਦੇਹਾਂਤ ਹੋਇਆ ਸੀ ਜੀ 21 ਅਪ੍ਰੈਲ 1993 ਈਸਵੀ, 21 ਅਪ੍ਰੈਲ 1993 ਈਸਵੀ ਨੂੰ ਆਪ ਦਾ ਦੇਹਾਂਤ ਹੋਇਆ ਸੀਗਾ। ਉਮਰ ਸੀਗੀ ਜੀ ਆਪ ਦੀ 83 ਸਾਲ। ਕਈ ਵਾਰੀ ਉਮਰ ਤੇ ਸਵਾਲ ਬਣਦਾ ਹੈ ਕਿ ਉਮਰ ਕਿੰਨੀ ਸੀ, ਉਮਰ ਸੀ 83 ਸਾਲ। ਆਪ ਕਹਾਣੀਕਾਰ ਸੀ, ਅਧਿਆਪਕ ਸੀਗੇ। ਆਪ ਦੀ ਜਿਹੜੀ ਸ਼ੈਲੀ ਜਿਹਨੂੰ ਮਕਬੂਲੀਅਤ ਮਿਲੀ, ਹਾਲਾਂਕਿ ਆਪ ਨੇ ਲੇਖ ਵੀ ਲਿਖੇ ਹੈ, ਪਰ ਆਪ ਨੂੰ ਮਕਬੂਲੀਅਤ ਮਿਲੀ ਨਿੱਕੀ ਕਹਾਣੀ ਦੇ ਤੌਰ ਤੇ। ਵਿਸ਼ਾ ਸੀਗਾ ਸਮਾਜਿਕ ਨਾ ਬਰਾਬਰੀ, ਦਲਿਤ ਚੇਤਨਾ ਦੀ ਗੱਲ ਕਰਨ ਵਾਲਾ ਪੰਜਾਬ ਦਾ ਪਹਿਲਾ ਲੇਖਕ ਹੈ ਜਿਹਨੂੰ ਦਲਿਤ ਲੇਖਕ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਦਲਿਤ ਚੇਤਨਾ ਦੀ ਗੱਲ ਆਪਣੀ ਕਹਾਣੀਆਂ ਦੇ ਵਿੱਚ ਕੀਤੀ ਹੈ। ਸੋ ਆਪ ਦੂਜੀ ਪੀੜ੍ਹੀ ਦੇ ਕਹਾਣੀਕਾਰ ਨੇ। ਇਹ ਵੀ ਸਵਾਲ ਮਹੱਤਵਪੂਰਨ ਹੈ ਕਿ ਕਿੰਨਵੀਂ ਪੀੜ੍ਹੀ ਦੇ ਕਹਾਣੀਕਾਰ ਨੇ। ਸੋ ਆਪ ਦੂਜੀ ਪੀੜ੍ਹੀ ਦੇ ਕਹਾਣੀਕਾਰ ਨੇ। ਸੋ ਸਾਹਿਤਿਕ ਲਹਿਰ ਹੈ ਸਮਾਜਵਾਦੀ ਯਥਾਰਥਵਾਦ ਦੀ ਗੱਲ ਕਰਦੇ ਆ। ਆਪ ਦੇ ਉੱਤੇ ਮਾਰਕਸਵਾਦੀ ਪ੍ਰਭਾਵ ਵੀ ਵੇਖਣ ਨੂੰ ਮਿਲਦਾ ਹੈ। ਆਪ ਜਿਹੜਾ ਸਿਧਾਂਤ ਦੇ ਧਾਰਨੀ ਹੈ ਉਹ ਹੈ ਕਿ ਕਲਾ ਜਿਹੜੀ ਹੈ ਸਮਾਜ ਲਈ, ਕਲਾ ਸਮਾਜ ਲਈ, ਇਸ ਸਿਧਾਂਤ ਦੇ ਧਾਰਨੀ ਹੈ ਪ੍ਰਿੰਸੀਪਲ ਸੁਜਾਨ ਸਿੰਘ। ਆਓ ਉਹਨਾਂ ਬਾਰੇ ਆਪਾਂ ਵਿਸਥਾਰ ਨਾਲ ਹੋਰ ਗੱਲ ਕਰਦੇ ਹਾਂ, ਉਹਨਾਂ ਦੀ ਸਿੱਖਿਆ ਬਾਰੇ ਗੱਲ ਕਰਦੇ ਹਾਂ।
ਆਪ ਦੇ ਨਾਨਾ ਜੀ ਕਲਕੱਤੇ ਰਿਹਾ ਕਰਦੇ ਸੀ, ਕਲਕੱਤੇ ਦੇ ਠੇਕੇਦਾਰ ਸੀ। ਸੋ ਆਪ ਦੇ ਨਾਨਾ ਜੀ ਦੇ ਕੋਈ ਪੁੱਤਰ ਨਾ ਹੋਣ ਕਰਕੇ ਆਪ ਨੂੰ ਗੋਦ ਲੈ ਲਿਆ ਸੀਗਾ। ਸੋ ਬਚਪਨ ਹੈ ਜਿਹੜਾ ਕਲਕੱਤੇ ਬੀਤਿਆ। ਕਲਕੱਤੇ ਕੋਈ punjabi ਸਿਖਾਉਣ ਵਾਲਾ ਕੋਈ ਇਸ ਤਰ੍ਹਾਂ ਦਾ ਅਦਾਰਾ ਨਹੀਂ ਸੀ, ਇਸ ਕਰਕੇ ਉਹਦੇ ਨਾਨਾ ਜੀ ਅਮੀਰ ਠੇਕੇਦਾਰ ਸੀਗੇ। ਉਹਨਾਂ ਨੇ ਦੋ, ਇੱਕ ਭਾਈ ਸਾਹਿਬ ਕਰਮ ਸਿੰਘ ਤੇ ਇੱਕ ਰਾਗੀ ਦਿਆਲ ਸਿੰਘ ਨੂੰ ਲਿਆ, ਜਿਨ੍ਹਾਂ ਨੇ punjabi ਸਿਖਾਈ ਆਪ ਨੂੰ, ਪੜ੍ਹਨੀ ਤੇ ਲਿਖਣੀ। ਆਪ ਨੂੰ ਪੰਜ ਗ੍ਰੰਥੀ ਦਾ ਪਾਠ ਵੀ ਸਿਖਾਇਆ। ਪੰਜ ਗ੍ਰੰਥੀ ਯਾਨੀ ਕਿ ਪੰਜ ਬਾਣੀਆਂ ਦਾ ਪਾਠ ਆਪ ਨੂੰ ਉਹਨਾਂ ਨੇ ਸਿਖਾਇਆ। ਜਦੋਂ ਆਪਾਂ ਸਕੂਲ ਦੀ ਗੱਲ ਕਰਦੇ ਹਾਂ ਤਾਂ ਆਪ ਦਾ ਦਾਖਲਾ ਪਹਿਲੀ ਵਾਰ DAV school ਦੇ ਵਿੱਚ ਹੋਇਆ ਸੀਗਾ, ਪਰ ਉੱਥੇ ਕੋਈ punjabi ਦਾ ਮਾਹੌਲ ਨਾ ਹੋਣ ਕਰਕੇ ਆਪ ਦਾ ਦਿਲ ਨਹੀਂ ਲੱਗਿਆ। ਬਾਅਦ ਦੇ ਵਿੱਚ ਆਪ ਨੂੰ ਕਲਕੱਤੇ ਦੇ ਮਛੁਆ ਬਾਜ਼ਾਰ ਸਟਰੀਟ ਵਿਚਾਲੇ ਇੱਕ ਬਾਲ ਮੁਕੰਦ ਖੱਤਰੀ ਮਿਡਲ ਸਕੂਲ ਸੀ, ਉੱਥੇ ਆਪ ਨੂੰ ਦਾਖਲ ਕਰਵਾ ਦਿੱਤਾ ਗਿਆ ਸੀ। ਸੋ ਜਿੱਥੋਂ ਤੱਕ ਆਪਾਂ ਗੱਲ ਕਰਦੇ ਆਂਗੇ ਕਾਲਜੀ ਪੜ੍ਹਾਈ ਦੀ, ਉਹ ਪੰਜਾਬ ਦੇ ਵਿੱਚ ਆ ਕੇ ਕਰਦੇ ਆ। 11 ਸਾਲ ਦੀ ਉਮਰ ਦੇ ਵਿੱਚ ਆਪ ਦੇ ਪਿਤਾ, ਜਿਹੜੇ ਕਿ ਪੰਜਾਬ ਦੇ ਵਿੱਚ ਰਹਿੰਦੇ ਸੀ, ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਫਿਰ ਆਪ ਇੱਥੇ ਆ ਜਾਂਦੇ ਆ ਪੜ੍ਹਾਈ ਦੇ ਸਿਲਸਿਲੇ ਦੇ ਵਿੱਚ। ਆਪ ਦੇ ਨਾਨਾ ਜੀ ਭਾਵੇਂ ਅਨਪੜ੍ਹ ਸੀ, ਪਰ ਆਪ ਨੂੰ ਪੜ੍ਹਾਉਣ ਦੇ ਬੜੇ ਇੱਛੁਕ। ਦੂਜੀ ਗੱਲ ਇਹ ਹੈ ਕਿ ਆਪ ਦੇ ਨਾਨਾ ਜੀ ਦਾ ਵੀ ਦੇਹਾਂਤ ਹੋ ਜਾਂਦਾ ਹੈ। ਉਹ ਦਿਨ ਆਪ ਦੇ ਬੜੇ ਭਾਰੀ ਰਹਿੰਦੇ ਹੈ। ਆਪ ਸ਼ੈਲਰਾਂ ਦੇ ਵਿੱਚ ਛੋਟੀ ਮੋਟੀ ਨੌਕਰੀ ਕਰਦੇ ਹੈ, ਕਿਉਂਕਿ ਨਾਨਾ ਜੀ ਦੇ ਹੁੰਦੇ ਅਮੀਰ ਸੀਗੇ ਤਾਂ ਕੋਈ ਇਸ ਤਰ੍ਹਾਂ ਦੀ ਨੌਬਤ ਨਹੀਂ ਸੀ ਆਈ, ਪਰ ਉਹਨਾਂ ਦੇ ਬਾਅਦ ਆਪ ਨੇ ਸਾਰੇ ਕੰਮ ਕੀਤੇ। ਠੀਕ ਹੈ ਜੀ। ਸੋ ਆਪ ਪੜ੍ਹਾਈ ਦੀ ਆਪਾਂ ਗੱਲ ਕਰ ਰਹੇ ਸੀ, ਫਿਰ ਆਪ BA Khalsa college Amritsar ਤੋਂ BA ਪਾਸ ਕਰਦੇ ਹੈ, ਫਿਰ ਗਿਆਨੀ ਤੇ MA ਪਾਸ ਕਰਦੇ ਹੈ, ਫਿਰ ਅਧਿਆਪਕ ਲੱਗਦੇ ਆ ਸਕੂਲ ਦੇ ਵਿੱਚ, ਹੈਡਮਾਸਟਰ ਲੱਗਦੇ ਆ, ਫਿਰ ਕਾਲਜ ਚਲੇ ਜਾਂਦੇ ਆ, ਪ੍ਰੋਫੈਸਰ ਦੇ ਤੌਰ ਤੇ ਪੜ੍ਹਾਉਂਦੇ ਆ। ਉਦੋਂ ਬਾਅਦ ਆਪ ਪ੍ਰਿੰਸੀਪਲ ਦੀ ਨੌਕਰੀ ਤੋਂ ਸੇਵਾ ਮੁਕਤ ਹੁੰਦੇ ਆ। ਸੋ ਪ੍ਰਿੰਸੀਪਲ ਸੁਜਾਨ ਸਿੰਘ ਆਪ ਨੂੰ ਜਾਣਿਆ ਜਾਂਦਾ ਇਸੇ ਕਰਕੇ ਕਿ ਆਪ ਪ੍ਰਿੰਸੀਪਲ ਦੇ ਅਹੁਦੇ ਦੇ ਉੱਤੇ ਰਹੇ ਸੀ। ਸੋ ਅਗਲੀ ਗੱਲ ਆਪ ਦੇ ਬਾਰੇ ਹੈ। ਹੁਣ ਆਪਾਂ ਗੱਲ ਕਰਦੇ ਹਾਂ ਬਤੌਰ ਲਿਖਾਰੀ। ਬਤੌਰ ਲਿਖਾਰੀ ਜਿਹੜਾ ਆਪ ਦਾ ਪਹਿਲਾ ਲੇਖ ਸੰਗ੍ਰਹਿ ਸੀਗਾ ਤਵਿਆਂ ਵਾਲਾ ਵਾਜਾ, ਉਹ ਲਿਖਾਰੀ ਰਸਾਲੇ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਸੋ ਪਹਿਲਾ ਆਪ ਦਾ ਲੇਖ ਸੰਗ੍ਰਹਿ ਕਿਹਾ ਜਾ ਸਕਦਾ ਕਿ ਪਹਿਲਾ ਆਪ ਦਾ ਲੇਖ ਸੰਗ੍ਰਹਿ ਸੀਗਾ। ਤੇ ਉਸਦੇ ਲੇਖਾਂ ਦੇ ਦੋ ਸੰਗ੍ਰਹਿ ਮਿਲਦੇ ਆ, ਇੱਕ ਹੈ ਜੰਮੂ ਜੀ ਤੁਸੀਂ ਵੜੇ ਰਾਹ ਤੇ ਦੂਜਾ ਹੈ ਖੁੰਬਾਂ ਦਾ ਸ਼ਿਕਾਰ। ਖੁੰਬਾਂ ਦਾ ਸ਼ਿਕਾਰ ਪਹਿਲਾਂ ਆਇਆ ਸੀ, ਉਸ ਤੋਂ ਬਾਅਦ ਜੰਮੂ ਜੀ ਤੁਸੀਂ ਵੜੇ ਰਾਹ। ਇਹ ਲੇਖ ਸੰਗ੍ਰਹਿ, ਦੋ ਲੇਖ ਸੰਗ੍ਰਹਿ ਆਪ ਦੇ ਮਿਲਦੇ ਆ। ਦੂਜੀ ਗੱਲ ਹੈ ਕਿ ਆਪ ਗੁਰੂਆਂ ਬਾਰੇ ਉਹਨਾਂ ਦੀਆਂ ਜੀਵਨੀਆਂ ਲਿਖਦੇ ਆ। ਗੁਰੂ ਨਾਨਕ ਦੇਵ ਜੀ ਬਾਰੇ ਵਾਦੇ ਕੀਆਂ ਵਡਿਆਈਆਂ, ਗੁਰੂ ਅਮਰਦਾਸ ਜੀ ਬਾਰੇ ਅਮਰ ਗੁਰੂ ਰਿਸ਼ਮਾ ਤੇ ਗੁਰੂ ਗੋਬਿੰਦ ਸਿੰਘ ਬਾਰੇ ਆਪ ਲਿਖਦੇ ਆ ਕਲਗੀ ਦੀਆਂ ਅਣੀਆਂ।
ਸੋ ਇਹ ਤਿੰਨ ਪੁਸਤਕਾਂ ਜਿਹੜੀਆਂ ਗੁਰੂਆਂ ਦੇ ਜੀਵਨ ਬਾਰੇ ਆਪ ਦੀਆਂ ਮਿਲਦੀਆਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਆਪ ਦੇ ਮਹੱਤਵਪੂਰਨ ਜਿਹੜੇ ਕਹਾਣੀ ਸੰਗ੍ਰਹਿ ਹੈ, ਉਹ ਸਭ ਤੋਂ ਪਹਿਲਾਂ ਛਪਦਾ ਹੈ ਦੁੱਖ ਸੁੱਖ। 1939 ਦੇ ਵਿੱਚ ਇਹ ਸ਼ੁਰੂਆਤ ਹੁੰਦੀ ਹੈ ਆਪ ਦੀ ਰਚਨਾ ਦੀ। 1939 ਦੇ ਵਿੱਚ ਦੁੱਖ ਸੁੱਖ, ਫਿਰ 4 ਸਾਲ ਬਾਅਦ 43, 5 ਸਾਲ ਬਾਅਦ ਦੁੱਖ ਸੁੱਖ ਤੋਂ ਪਿੱਛੋਂ। ਪਹਿਲਾ ਕਹਾਣੀ ਸੰਗ੍ਰਹਿ ਸੀ ਦੁੱਖ ਸੁੱਖ, 5 ਸਾਲ ਬਾਅਦ ਛਪਦਾ ਹੈ ਦੁੱਖ ਸੁੱਖ ਤੋਂ ਪਿੱਛੋਂ, ਫਿਰ ਛਪਦਾ ਹੈ ਸਭ ਰੰਗ 1949 ਈਸਵੀ ਦੇ ਵਿੱਚ। ਕਈ ਵਾਰੀ ਇਹ ਸਵਾਲ ਆ ਜਾਂਦਾ ਕਿ ਆਜ਼ਾਦੀ ਤੋਂ ਪਹਿਲਾਂ ਕਿੰਨੇ ਆਪ ਦੇ ਕਹਾਣੀ ਸੰਗ੍ਰਹਿ ਛਪੇ? ਸੋ ਦੋ ਛਪੇ ਸੀਗੇ, ਦੁੱਖ ਸੁੱਖ ਤੇ ਦੁੱਖ ਸੁੱਖ ਤੋਂ ਪਿੱਛੋਂ। ਫਿਰ ਛਪਿਆ ਸਭ ਰੰਗ। ਫਿਰ 1952 ਦੇ ਵਿੱਚ ਤਿੰਨ ਕਹਾਣੀ ਸੰਗ੍ਰਹਿ ਛਪੇ, ਨਰਕਾਂ ਦੇ ਦੇਵਤੇ, ਮਨੁੱਖ ਤੇ ਪਸ਼ੂ, ਡੇਢ ਆਦਮੀ। ਫਿਰ 10 ਸਾਲ ਬਾਅਦ 1962 ਦੇ ਵਿੱਚ ਛਪਦਾ ਹੈ ਸਵਾਲ ਜਵਾਬ। ਸਵਾਲ ਜਵਾਬ, ਇਹ ਵੀ ਮਹੱਤਵਪੂਰਨ ਕਹਾਣੀ ਸੰਗ੍ਰਹਿ ਹੈ। ਫਿਰ ਅਤੀ ਮਹੱਤਵਪੂਰਨ ਕਹਾਣੀ ਸੰਗ੍ਰਹਿ ਹੈ ਸ਼ਹਿਰ ਤੇ ਗਰਾਂ। ਇਹ 85 ਦੇ ਵਿੱਚ ਛਪਦਾ ਹੈ। 86 ਦੇ ਵਿੱਚ ਇਹਨੂੰ ਅਵਾਰਡ ਮਿਲਦਾ ਹੈ, ਸਾਹਿਤ ਅਕਾਦਮੀ ਪੁਰਸਕਾਰ, 1986 ਈਸਵੀ ਦੇ ਵਿੱਚ, ਸ਼ਹਿਰ ਤੇ ਗਰਾਂ। ਫਿਰ ਇੱਕ ਇਹਨਾਂ ਦੇ ਪੂਰੇ ਕਹਾਣੀ ਸੰਗ੍ਰਹਿਾਂ ਦੀ ਸੰਪਾਦਿਤ ਪੁਸਤਕ ਛਪਦੀ ਹੈ ਸਾਰੇ ਪੱਤੇ। ਸਾਰੇ ਪੱਤੇ ਛਪਦੀ ਹੈ, ਮਹੱਤਵਪੂਰਨ ਪੁਸਤਕ ਹੈ। ਇਹਦੇ ਵਿੱਚੋਂ ਕਈ ਵਾਰੀ ਪੁੱਛ ਲਿਆ ਜਾਂਦਾ ਹੈ ਸਾਰੇ ਪੱਤੇ, ਜਿਹਦੇ ਵਿੱਚੋਂ ਜਿੰਨਾ ਹੁਣ ਤੱਕ ਉਹਨਾਂ ਦਾ ਰਚਨਾ ਸੰਸਾਰ ਸੀ ਕਹਾਣੀਆਂ ਦਾ, ਉਹ ਇੱਕ ਪੁਸਤਕ ਦੇ ਵਿੱਚ ਆਪ ਛਾਪਦੇ ਆ, ਨਾਂ ਰੱਖਦੇ ਆ ਸਾਰੇ ਪੱਤੇ। ਸੋ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਹੋਰ ਕਹਾਣੀ ਸੰਗ੍ਰਹਿਾਂ ਦੀ, ਪੱਤਨ ਤੇ ਸਰਾਂ, ਜਿਹਦੇ ਵਿੱਚ ਪਿਛਲੀਆਂ ਕਿਤਾਬਾਂ ਦੇ ਵਿੱਚੋਂ ਕੁਝ ਕਹਾਣੀਆਂ ਲੈ ਕੇ ਕੁਝ ਨਵੀਆਂ ਕਹਾਣੀਆਂ ਪਾ ਕੇ ਇਹ ਕਿਤਾਬ 1967 ਈਸਵੀ ਦੇ ਵਿੱਚ ਛਪੀ ਸੀ। ਉਸ ਤੋਂ ਬਾਅਦ ਸੱਤ ਸੁਰਾਂ, ਇਹ 1976 ਈਸਵੀ ਦੇ ਵਿੱਚ ਛਪੀ ਸੀ। ਫਿਰ ਤਿੰਨ ਸੰਪਾਦਿਤ ਕਿਤਾਬਾਂ ਜਿਹੜੀਆਂ ਦੇ ਵਿੱਚ ਸਾਰੀਆਂ ਕਹਾਣੀਆਂ ਪਿਛਲੀਆਂ ਪੁਸਤਕਾਂ ਦੇ ਵਿੱਚੋਂ ਲਈਆਂ ਗਈਆਂ, ਉਹ ਸੀ ਲਾਲੀ ਹਰਿਆਲੀ 1963, ਨਿਖਰੇ ਤਾਰੇ 1974, ਮੋਤੀਆਂ ਦੀ ਮਾਲਾ 1975। ਸੋ ਦੋ ਲੇਖ ਸੰਗ੍ਰਹਿਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ, ਖੁੰਬਾਂ ਦਾ ਸ਼ਿਕਾਰ ਤੇ ਜੰਮੋ ਜੀ ਤੁਸੀਂ ਵਡੇਰਾ। ਤੇ ਗੁਰੂਆਂ ਬਾਰੇ ਤਿੰਨ ਪੁਸਤਕਾਂ ਮਿਲਦੀਆਂ, ਗੁਰੂ ਨਾਨਕ ਦੇਵ ਜੀ ਬਾਰੇ ਵਾਅਦੇ ਕੀਆਂ ਵਡਿਆਈਆਂ, ਗੁਰੂ ਅਮਰਦਾਸ ਜੀ ਬਾਰੇ ਅਮਰ ਗੁਰੂ ਰਿਸ਼ਮਾ ਤੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਕਲਗੀ ਦੀਆਂ ਅੜੀਆਂ। ਮਹੱਤਵਪੂਰਨ ਪੁਸਤਕਾਂ ਨੇ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪ ਜੀ ਦੀਆਂ ਮਹੱਤਵਪੂਰਨ ਕਹਾਣੀਆਂ ਬਾਰੇ, ਜਿਹੜੀਆਂ ਪ੍ਰਸਿੱਧ ਕਹਾਣੀਆਂ। ਸਭ ਤੋਂ ਪ੍ਰਸਿੱਧ ਕਹਾਣੀ ਹੈ ਸੁਜਾਨ ਸਿੰਘ ਦੀ ਕੁਲਫੀ। ਕੁਲਫੀ ਕਹਾਣੀ ਤੇ ਟੈਲੀਫਿਲਮ ਵੀ ਬਣ ਚੁੱਕੀ ਹੈ ਜੀ। ਕੁਲਫੀ ਕਹਾਣੀ ਹੈ। ਉਸ ਤੋਂ ਬਾਅਦ ਰਾਸਲੀਲਾ ਕਹਾਣੀ ਆਉਂਦੀ ਹੈ। ਉਸ ਤੋਂ ਬਾਅਦ ਵਾਗਾਂ ਦਾ ਰਾਖਾ, ਪਠਾਨ ਦੀ ਧੀ, ਪਾਸੇ ਦਾ ਸੋਨਾ, ਕਲਮ ਜਾਗ ਪਈ। ਕਲਮ ਜਾਗ ਪਈ ਉਹਨਾਂ ਦੀ ਇੱਕ ਕਲਪਿਤ ਉਸਾਰੀ ਕਰਕੇ ਇੱਕ ਮਾਨਵੀਕਰਨ ਕਰਦੇ ਹੈ ਕਲਮ ਦਾ, ਸਿਆਹੀ ਦਾ, ਕਾਗਜ਼ ਦਾ। ਉਹ ਮਾਨਵੀਕਰਨ ਕਰਕੇ ਕਿਸ ਤਰ੍ਹਾਂ ਉਹ ਲੇਖਕ ਦੀਆਂ ਜ਼ਿੰਮੇਵਾਰੀਆਂ ਦੇ ਬਾਰੇ ਗੱਲ ਕਰਦੇ ਆ, ਕਿਸ ਤਰ੍ਹਾਂ ਲੇਖਕ ਦੀਆਂ ਜਿਹੜੀਆਂ ਪਰੇਸ਼ਾਨੀਆਂ ਬਾਰੇ, ਦਵੰਦਾਂ ਬਾਰੇ ਵੀ ਗੱਲ ਇਸ ਕਹਾਣੀ ਦੇ ਵਿੱਚ ਕਰਦੇ ਆ, ਕਲਮ ਜਾਗ ਪਈ। ਪਠਾਨ ਦੀ ਧੀ, ਇਹਦੇ ਵਿੱਚ ਜ਼ਿਆਦਾ ਬੱਚਿਆਂ ਦੀ ਸਮੱਸਿਆ, ਗਰੀਬੀ ਦੀ ਸਮੱਸਿਆ ਨੂੰ ਜਿਹੜਾ ਹੈ ਉਹ ਪ੍ਰਦਰਸ਼ਿਤ ਕੀਤਾ ਹੈ। ਪ੍ਰਾਹੁਣਾ ਕਹਾਣੀ ਹੈ ਮਹੱਤਵਪੂਰਨ ਕਹਾਣੀ। ਪ੍ਰਾਹੁਣਾ ਕਹਾਣੀ ਦੇ ਵਿੱਚ ਨਵੇਂ ਤੇ ਪੁਰਾਣੇ ਵਿਚਾਰਾਂ ਦੇ ਬਾਰੇ ਗੱਲ ਕੀਤੀ ਕਿ ਕਿਸ ਤਰ੍ਹਾਂ ਵਿਚਾਰ ਸਮੇਂ ਦੇ ਨਾਲ ਬਦਲਦੇ ਆ, ਨਵੀਂ ਪੀੜ੍ਹੀ ਤੇ ਪੁਰਾਣੀ ਪੀੜ੍ਹੀ। ਕੁਲਫੀ ਕਹਾਣੀ ਦੇ ਵਿੱਚ ਦਲਿਤ ਚੇਤਨਾ ਦੀ ਗੱਲ ਕੀਤੀ ਹੈ ਤੇ ਦਲਿਤ ਚੇਤਨਾ ਦੀ ਗੱਲ ਕਰਨ ਵਾਲਾ ਇਹ ਪਹਿਲਾ ਸਾਡੇ ਕੋਲੇ ਕਹਾਣੀਕਾਰ punjabi ਦਾ ਮਿਲਦਾ ਹੈ। ਉਸ ਤੋਂ ਬਾਅਦ ਮਹੱਤਵਪੂਰਨ ਜਿਹੜੀਆਂ ਗੱਲਾਂ ਨੇ, ਉਹ ਹੈ ਮਾਣ ਸਨਮਾਨ ਬਾਰੇ। ਸਭ ਤੋਂ ਪਹਿਲਾਂ ਜਿਹੜਾ ਮਾਨ ਸਨਮਾਨ ਹੈ, ਉਹ ਸਵਾਲ ਜਵਾਬ ਪੁਸਤਕ ਨੂੰ ਡਾਕਟਰ ਅਵਤਾਰ ਸਿੰਘ ਅਵਾਰਡ ਮਿਲਦਾ ਹੈ। ਖੁੰਬਾਂ ਦਾ ਸ਼ਿਕਾਰ ਜਿਹੜਾ ਇਹਨਾਂ ਦਾ ਲੇਖ ਸੰਗ੍ਰਹਿ ਹੈ, ਉਸ ਨੂੰ ਭਾਸ਼ਾ ਵਿਭਾਗ ਵੱਲੋਂ ਪੰਜਾਬ ਦਾ ਅਵਾਰਡ ਮਿਲਦਾ ਹੈ। ਫਿਰ ਸਾਹਿਤਕ ਸੇਵਾ ਲਈ ਆਪ ਨੂੰ ਸਰਦਾਰ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਦਾ ਹੈ। ਸਾਹਿਤਕ ਸੇਵਾ ਲਈ ਆਪ ਨੂੰ ਦੋ ਅਵਾਰਡ ਮਿਲਦੇ ਹੈ, ਇੱਕ ਸਰਦਾਰ ਕਰਤਾਰ ਸਿੰਘ ਧਾਲੀਵਾਲ ਅਵਾਰਡ, ਦੂਜਾ punjabi ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਆਪ ਨੂੰ ਜਿਹੜਾ ਹੈ ਸਮੁੱਚੀ ਸਾਹਿਤਕ ਸੇਵਾ ਲਈ ਵਾਸਤੇ ਇੱਕ ਅਵਾਰਡ ਦਿੱਤਾ ਗਿਆ ਸੀ। ਇੱਕ ਅਵਾਰਡ ਆਪ ਨੂੰ ਜਿਹੜਾ ਹੈ ਇੰਟਰਨੈਸ਼ਨਲ punjabi ਲਿਟਰੇਰੀ ਟਰਸਟ ਕੈਨੇਡਾ ਵੱਲੋਂ ਅਮਨਜੀਤ ਯਾਦਗਾਰੀ ਅਵਾਰਡ ਦਿੱਤਾ ਗਿਆ ਸੀਗਾ, ਇਹ ਵੀ ਮਹੱਤਵਪੂਰਨ ਹੈ। ਤੇ ਸਭ ਤੋਂ ਮਹੱਤਵਪੂਰਨ ਅਵਾਰਡ ਹੈ ਜਿਹੜਾ, ਉਹ ਹੈ ਸਾਹਿਤ ਅਕਾਦਮੀ ਪੁਰਸਕਾਰ, ਜਿਹੜਾ 1986 ਦੇ ਵਿੱਚ ਮਿਲਦਾ ਹੈ ਸ਼ਹਿਰ ਤੇ ਗਰਾਂ ਪੁਸਤਕ ਲਈ। ਤੇ ਦੂਸਰਾ ਮਹੱਤਵਪੂਰਨ ਜਿਹੜਾ ਕਹਿ ਲਈਏ ਜਿਹੜਾ ਸਨਮਾਨ ਹੈ, ਆਪ ਨੂੰ 1971 ਈਸਵੀ ਦੇ ਵਿੱਚ ਮਿਲਿਆ ਸੀ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ, ਸ਼੍ਰੋਮਣੀ ਸਾਹਿਤਕਾਰ ਵਜੋਂ ਸਨਮਾਨ ਹੋਇਆ ਸੀ ਆਪ ਦਾ 1971 ਈਸਵੀ ਦੇ ਵਿੱਚ। ਸੋ ਇਹ ਸੀ ਉਹਨਾਂ ਬਾਰੇ ਕੁਝ ਮਹੱਤਵਪੂਰਨ ਗੱਲਾਂ। ਕਿਸ ਤਰ੍ਹਾਂ ਉਹ ਨਾਨਾ ਜੀ ਦੇ ਦੇਹਾਂਤ ਤੋਂ ਬਾਅਦ ਪੰਜਾਬ ਪਰਤਦੇ ਹੈ। 11 ਸਾਲ ਦੀ ਉਮਰ ਦੇ ਵਿੱਚ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ। ਫਿਰ ਗੋਦਾਮ ਕੀਪਰੀ ਕਰਦੇ ਹੈ, ਫਿਰ ਅਧਿਆਪਕ ਲੱਗਦੇ ਹੈ, ਫਿਰ ਪ੍ਰੋਫੈਸਰ ਬਣਦੇ ਹੈ, ਪ੍ਰਿੰਸੀਪਲ ਬਣਦੇ ਹੈ। ਇਸ ਤਰ੍ਹਾਂ ਉਹਨਾਂ ਦੀ ਯਾਤਰਾ ਚੱਲਦੀ ਹੈ। ਹਾਲਾਂਕਿ ਉਹਨਾਂ ਨੇ ਲੇਖ ਵੀ ਲਿਖੇ ਹੈ, ਪਰ ਉਹਨਾਂ ਦੀ ਮਕਬੂਲੀਅਤ ਕਹਾਣੀ ਦੇ ਵਿੱਚ ਹੁੰਦੀ ਹੈ। ਜੇ ਉਹਨਾਂ ਦੀ ਰਚਨਾ ਸੰਸਾਰ ਦੇ ਉੱਤੇ ਪ੍ਰਭਾਵ ਦਾ ਗੱਲ ਕੀਤਾ ਜਾਵੇ ਤਾਂ ਪ੍ਰਭਾਵ ਪ੍ਰਗਤੀਵਾਦੀ ਧਾਰਾ, ਪ੍ਰਗਤੀਵਾਦੀ ਯਥਾਰਥਵਾਦੀ ਨੇ, ਮਾਰਕਸਵਾਦ ਦਾ ਪ੍ਰਭਾਵ ਦਿਸਦਾ ਹੈ। ਆਪ ਕਲਾ ਸਮਾਜ ਲਈ ਸਿਧਾਂਤ ਦੇ ਧਾਰਨੀ ਨੇ ਕਿ ਜਿਹੜੀ ਕਲਾ ਹੈ ਉਹ ਸਮਾਜ ਲਈ ਹੋਣੀ ਚਾਹੀਦੀ ਹੈ।
ਸੋ ਇਹ ਸੀ ਉਹਨਾਂ ਬਾਰੇ ਕੁਝ ਮਹੱਤਵਪੂਰਨ ਗੱਲਾਂ। ਸੋ ਜਿਹੜਾ ਕੁਝ ਰਹਿ ਗਿਆ ਤਾਂ ਉਹ ਆਪਾਂ ਇੱਕ ਲੈਕਚਰ ਹੋਰ ਇਸ ਦੇ ਬਾਰੇ ਕਰ ਲਾਂਗੇ। ਸੋ ਪੀਪੀਟੀ ਦੇ ਵਿੱਚ ਮੈਂ ਮਹੱਤਵਪੂਰਨ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਦਾ ਯਤਨ ਕੀਤਾ ਹੈ। ਤੁਹਾਡੇ ਕਮੈਂਟਾਂ ਦਾ ਵੀ ਇੰਤਜ਼ਾਰ ਰਹੂਗਾ। ਨਵਾਂ ਚੈਨਲ ਸ਼ੁਰੂ ਕੀਤਾ ਹੈ, ਸਾਰੇ ਵਿਦਿਆਰਥੀ ਇਹਦੇ ਨਾਲ ਜੁੜਨ ਤੇ ਆਪਣੇ ਵਿਚਾਰ ਦੇਣ ਕਿ ਕਿਹੜੇ ਵਿਸ਼ਿਆਂ ਦੇ ਉੱਤੇ ਆਪਾਂ ਲੈਕਚਰ ਬਣਾਈਏ, ਕਿਉਂਕਿ ਲੈਕਚਰ ਮੈਂ ਥਿਊਰੀ ਦੇ ਬਣਾਉਣੇ ਆ, ਕਿਉਂਕਿ ਜ਼ਿਆਦਾ MCQ lecture ਸਾਨੂੰ ਮਿਲ ਹੀ ਜਾਂਦੇ ਆ। MCQ ਦਾ ਇਹ ਹੁੰਦਾ ਕਿ ਉਹ ਪੇਪਰਾਂ ਦੇ ਵਿੱਚ ਆਉਣ ਜਾਂ ਨਾ ਆਉਣ, ਉਹਦੇ ਬਾਰੇ ਕੋਈ ਇਹ ਨਹੀਂ ਕਿਹਾ ਜਾ ਸਕਦਾ। ਆਪਾਂ ਥਿਊਰੀ ਤੇ ਕੰਮ ਕਰਾਂਗੇ ਤੇ MCQ ਬਾਰੇ ਜਿਵੇਂ ਤੁਸੀਂ ਕਹੋਗੇ ਅੱਗੇ ਅੱਗੇ ਆਪਾਂ ਉਸ ਤਰ੍ਹਾਂ ਤਰੀਕੇ ਨਾਲ ਕਰ ਲਾਂਗੇ। ਸੋ ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸੀ ਪ੍ਰੋਫੈਸਰ ਸੁਜਾਨ ਸਿੰਘ ਬਾਰੇ ਗੱਲਬਾਤ। ਅੱਗੇ ਕਿਸੇ ਹੋਰ ਲੇਖਕ ਬਾਰੇ ਆਪਾਂ ਗੱਲ ਕਰਾਂਗੇ। ਇਹ ਲੈਕਚਰ mastercarder ਬਾਰੇ, ਲੈਕਚਰਾਰ ਕੇਡਰ ਤੇ UGC net ਬਾਰੇ ਅਤੀ ਲਾਹੇਵੰਦ ਸਾਬਿਤ ਹੋਊਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।